Jagbani TV ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਚਾਰ ਜ਼ੋਨ ਦੇ ਜਿਹੜੇ ਕਿ ਰਿਜ਼ਲਟ ਆ ਚੁੱਕੇ ਨੇ, ਦੋ ਕਾਂਗਰਸ ਦੇ ਉਮੀਦਵਾਰ ਜਿੱਤੇ ਨੇ ਤੇ ਦੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਤੇ ਨੇ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਪੋਲੀਟੈਕਨੀਕਲ ਕਾਲਜ ਤੋਂ ਸਾਂਝੀਆਂ ਕਰ ਰਹੇ ਹਾਂ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਆਦਮਵਾਲ ਤੋਂ ਜੇਤੂ ਰਹੇ ਨੇ, ਜੋ ਕਿ ਮੈਡਮ ਰਘਵੀਰ ਕੌਰ, 96 ਵੋਟਾਂ ਦੇ ਨਾਲ ਇਹਨਾਂ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਹੈ। ਸੋ ਢੋਲ ਵੀ ਜਿਹੜੇ ਕਿ ਵੱਜਦੇ ਦਿਖਾਈ ਦੇ ਰਹੇ ਨੇ, ਤਾਂ ਗੱਲਬਾਤ ਵੀ ਕਰਾਂਗੇ। ਮੈਮ, ਪਹਿਲਾਂ ਤਾਂ ਬਹੁਤ ਮੁਬਾਰਕਾਂ ਦੇਣਾ ਚਾਹਾਂਗੇ ਤੁਹਾਨੂੰ, ਜਿੱਤ ਮਿਲੀ ਹੈ। ਮੈਮ, ਹੁਣ ਕੀ ਕੁਝ ਫੋਕਸ ਰਹੇਗਾ, ਕਿਵੇਂ ਕੰਮਕਾਰ ਦੇ ਉੱਤੇ ਕੀ ਫੋਕਸ ਰਹੇਗਾ?
ਸਰ, ਪਹਿਲਾਂ ਤਾਂ ਸਾਡੇ ਹੁਸ਼ਿਆਰਪੁਰ ਦੀ ਸ਼ਾਨ ਬ੍ਰਹਮ ਸ਼ੰਕਰ ਜਿੰਪਾ ਜੀ, ਐਮਐਲਏ ਜੀ, ਉਹਨਾਂ ਦਾ ਧੰਨਵਾਦ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਸੀਟ ਦੇ ਕੇ ਸਾਨੂੰ ਨਿਵਾਜਿਆ ਆ। ਅਤੇ ਬਾਕੀ ਸਾਡੀ ਆਦਮਵਾਲ ਦੇ, ਮੈਂ ਕਹਿ ਸਕਦੀ ਹਾਂ ਸਾਡੇ ਆਦਮਵਾਲ ਪਿੰਡ ਦੀ ਸ਼ਾਨ ਐਡਵੋਕੇਟ ਸੁਨੀਲ ਭਾਜੀ ਹੁਣੀ, ਉਹਨਾਂ ਦਾ ਇਹ ਜਿੱਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਅਤੇ ਐਡਵੋਕੇਟ ਬਿਕਰਮਜੀਤ ਭਾਜੀ ਅਤੇ ਬਾਕੀ ਸਾਡੀ ਸਾਰੀ ਟੀਮ, ਜਿੰਨੀ ਵੀ ਸਾਡੀ ਆਦਮਵਾਲ ਦੀ ਟੀਮ ਹੈਗੀ ਆ, ਉਹਨਾਂ ਨੇ ਪੂਰੇ ਆਪਣੀ ਮਿਹਨਤ, ਇੱਕ ਦਿਨ ਰਾਤ ਮਿਹਨਤ ਕਰਕੇ ਇਹ ਜਿੱਤ ਹਾਸਲ ਕੀਤੀ ਆ। ਅੱਜਵਾਲ ਤੋਂ ਮੈਡਮ ਸੁਮਨ ਬੈਲ ਜੀ ਆ, ਉਹਨਾਂ ਦੇ ਹਸਬੈਂਡ ਕਮਲਜੀਤ ਬੈਲ ਜੀ ਆ ਅਤੇ ਉਹਨਾਂ ਦੇ ਵੱਲੋਂ ਵੀ ਸਾਨੂੰ ਬਹੁਤ ਉਹਨਾਂ ਦੇ ਇਲਾਕਾ ਨਿਵਾਸੀਆਂ ਦਾ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਆ। ਅਤੇ ਰਵਿਦਾਸ ਨਗਰ ਤੋਂ ਸਰਪੰਚ ਕੁਲਵਿੰਦਰ ਕੌਰ ਜੀ, ਉਹਨਾਂ ਦਾ ਸਾਡੇ ਵਾਸਤੇ ਬਹੁਤ ਵੱਡਾ ਸਹਿਯੋਗ ਕਹਿ ਸਕਦੇ ਹਾਂ ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ, ਅਸੀਂ ਇਹ ਜਿੱਤ ਪ੍ਰਾਪਤ ਕੀਤੀ ਉਹਨਾਂ ਦੇ ਸਹਿਯੋਗ ਨਾਲ।
ਮੈਮ, ਹੁਣ ਕਿਹੜੇ ਕਿਹੜੇ ਕੰਮਾਂ ਵੱਲ ਪਹਿਲ ਦੇ ਆਧਾਰ ਤੇ ਫੋਕਸ ਰਹੇਗਾ, ਕੀ ਕੁਝ ਜਿਹੜੇ ਤੁਹਾਡੇ ਏਰੀਏ 'ਚ ਸਮੱਸਿਆਵਾਂ ਨੇ?
ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਪਾਣੀ ਦੇ ਨਿਕਾਸ ਬਾਰੇ, ਪਾਣੀ ਦੇ ਪੀਣ ਵਾਲੇ ਪਾਣੀ ਦੀਆਂ ਸਮੱਸਿਆ ਬਹੁਤ ਸਾਰੇ ਸਾਡੇ ਸਾਹਮਣੇ ਆਈਆਂ ਆ ਅਤੇ ਆਪਣੇ ਪਿੰਡ ਦੀਆਂ ਸੜਕਾਂ ਆ, ਉਹਨਾਂ ਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਅਸੀਂ ਉਹਨਾਂ ਦੇ ਵਾਸਤੇ ਅਸੀਂ ਸੋਚਾਂਗੇ।
ਜੀ ਸਰ, ਬੜੀ ਮਿਹਨਤ ਲੱਗਦੀ ਹੈ, ਇਲੈਕਸ਼ਨ ਦਾ ਪ੍ਰਚਾਰ ਵੀ ਕਰਦੇ ਰਹੇ ਹੋ ਤੇ ਹੁਣ ਕੈਂਡੀਡੇਟ ਦੇ ਵੱਲੋਂ ਤੁਹਾਡੇ ਜਿੱਤ ਹਾਸਲ ਕੀਤੀ ਗਈ ਹੈ, ਕੀ ਕੁਝ ਮਹਿਸੂਸ ਕਰ ਰਹੇ ਹੋ?
ਸਰ, ਇੱਕ ਜਿਹੜੀ ਜਿੱਤ ਹੈਗੀ ਆ, ਬੜਾ ਵੱਡਾ ਬੂਸਟ ਹੈਗਾ ਸਾਡੀ ਟੀਮ ਦੇ ਲਈ, ਕਿਉਂਕਿ ਆਦਮਵਾਲ ਦੀ ਟੀਮ ਜਿਹੜੀ ਹੈਗੀ ਆ ਬੜੀ ਨਿਸ਼ਕਾਮ ਸੇਵਾ ਸ਼ੁਰੂ ਤੋਂ ਕਰਦੀ ਆ ਰਹੀ ਹੈਗੀ ਆ। ਸੋਸ਼ਲ ਸਰਵਿਸ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਸਾਡੀ ਸੀ ਦੇ ਸਾਰੇ ਟੀਮ ਦੇ ਮੈਂਬਰ, ਕਿਉਂਕਿ ਸਾਡੇ ਸਾਰੇ ਟੀਮ ਦੇ ਜਿੰਨੇ ਵੀ ਮੈਂਬਰ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਇੱਦਾਂ ਦੀ ਹੋਰ ਆਦਤ ਨਹੀਂ ਹੈ, ਹਮੇਸ਼ਾ ਹੀ ਤਤਪਰ ਰਹਿੰਦੇ ਨੇ ਸੋਸ਼ਲ ਸਰਵਿਸ ਕਰਨ ਲਈ, ਕਿਸੇ ਵੀ ਤਰ੍ਹਾਂ ਦਾ ਹੋਵੇ ਹੱਥੀਂ ਸਰਵਿਸ ਕਰਦੇ ਨੇ। ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਪਾ ਜੀ ਦਾ ਕਿ ਉਹਨਾਂ ਨੇ ਸਾਡੀ ਟੀਮ ਦੀ ਪਛਾਣ ਕੀਤੀ ਹੈਗੀ ਆ, ਸਾਨੂੰ ਇੱਕ ਰੈਕੋਗਨੀਸ਼ਨ ਦਿੱਤੀ ਹੈਗੀ ਆ ਵੀ ਹਾਂ ਵੀ ਇਹ ਟੀਮ ਵਧੀਆ ਹੈਗੀ ਆ, ਵੀ ਕੰਮ ਕਰਦੀ ਹੈਗੀ ਆ, ਇਹਨਾਂ ਨੂੰ ਅੱਗੇ ਲਿਆਉਣਾ ਜਾਣਾ ਚਾਹੀਦਾ ਹੈਗਾ। ਸੋ ਵਧੀਆ ਹੈਗਾ ਵੀ ਅਸੀਂ ਅੱਗੇ ਫੋਕਸ ਕਰਾਂਗੇ ਵੀ ਜਿਹੜਾ ਹੋਰ ਡਿਵੈਲਪਮੈਂਟ ਦੇ ਕਾਫੀ ਕੰਮ ਹੈਗੇ ਆ, ਸੋ ਸਾਨੂੰ ਇੱਕ ਮੌਕਾ ਮਿਲਿਆ ਹੈਗਾ ਹੋਰ ਪਬਲਿਕ ਦੀ ਸੇਵਾ ਕਰਨੇ ਦਾ। ਆਪਣੇ ਜ਼ੋਨ ਦੇ ਵਿੱਚ ਜਿਹੜੇ ਚਾਰ ਪਿੰਡ ਆਉਂਦੇ ਨੇ, ਆਦਮਵਾਲ, ਰਸੂਲਪੁਰ, ਗੁਰੂ ਰਵਿਦਾਸ ਨਗਰ ਔਰ ਜਿਹੜੀ ਹੈਗੀ ਆ ਅੱਜੋਵਾਲ ਜਿਹੜੀ ਹੈਗੀ ਆ, ਸਾਡਾ ਪੂਰਾ ਇਹੀ ਕੋਸ਼ਿਸ਼ ਹੋਵੇਗੀ ਜੀ ਡਿਵੈਲਪਮੈਂਟ ਜਿਹੜੀ ਹੈਗੀ ਆ ਜਿੰਨੀ ਤੋਂ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ, ਆਪਾਂ ਜਿੰਪਾ ਜੀ ਨਾਲ ਰਲ ਕੇ, ਸਰਕਾਰ ਦੇ ਨਾਲ ਰਲ ਕੇ ਆਪਾਂ ਕੋਸ਼ਿਸ਼ ਕਰਾਂਗੇ ਕਰਾਉਣ ਦੀ। ਹਾਂਜੀ।
ਸੋ ਇਹ ਆਮ ਆਦਮੀ ਪਾਰਟੀ ਤੋਂ ਆਦਮਵਾਲ ਤੋਂ ਬਲਾਕ ਸਮਿਤੀ ਚੋਣਾਂ ਦੇ ਵਿੱਚ ਮੈਡਮ ਰਘਵੀਰ ਕੌਰ ਦੀ ਜਿੱਤ ਹੋਈ ਹੈ 96 ਵੋਟਾਂ ਦੇ ਨਾਲ। ਤਾਂ ਢੋਲ ਵੀ ਜਿਹੜੇ ਕਿ ਵੱਜ ਰਹੇ ਨੇ ਤੇ ਵਰਕਰਾਂ ਦੇ ਵਿੱਚ, ਉਹਨਾਂ ਦੇ ਨਾਲ ਸਾਰਿਆਂ ਦੇ ਵਿੱਚ ਖੁਸ਼ੀ ਵਾਲਾ ਮਾਹੌਲ ਪਾਇਆ ਜਾ ਰਿਹਾ ਹੈ। ਸੋ ਇਹ ਵੀ ਤੁਹਾਨੂੰ ਦੱਸ ਦਈਏ ਜਿਹੜੇ ਕਿ ਚਾਰ ਰਾਊਂਡ ਨੇ ਜਿਹੜੇ ਹੋ ਚੁੱਕੇ ਨੇ, ਤਾਂ ਜਿਸ ਦੇ ਵਿੱਚੋਂ ਦੋ ਰਾਊਂਡ ਆਮ ਆਦਮੀ ਪਾਰਟੀ ਦੇ ਕੈਂਡੀਡੇਟਸ ਦੇ ਵੱਲੋਂ ਜਿੱਤੇ ਗਏ ਨੇ ਤੇ ਦੋ ਕਾਂਗਰਸ ਦੇ ਵੱਲੋਂ ਜਿੱਤੇ ਗਏ ਨੇ। ਤੁਹਾਨੂੰ ਇਹ ਵੀ ਦੱਸ ਦਈਏ, ਚੌਹਾਲ ਤੇ ਖੜਕਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਕਿ ਜੇਤੂ ਰਹੇ ਨੇ ਤੇ ਆਦਮਵਾਲ ਤੇ ਜਹਾਨ ਖੇਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜੇਤੂ ਰਹੇ ਨੇ। ਸੋ ਬਾਕੀ ਅਗਲੀਆਂ ਅਪਡੇਟਸ ਦੇ ਲਈ ਵੀ ਜੁੜੇ ਰਹੋ jagbani ਟੀਵੀ ਦੇ ਨਾਲ।